ਦੇਖੋ, ਬੇਨਤੀ ਹੈ, ਮੈਂ ਪਹਿਲਾਂ ਵੀ ਕਿਹਾ ਕਿ ਜਿਸਲੇ ਕੋਈ ਗੱਲਾਂ ਇਦਾਂ ਦੀਆਂ ਬੋਲ ਦਈਏ, ਨਾ ਵੀ ਹੋਵੇ ਤਾਂ ਤਾਂ ਵੀ ਆਟੋਮੈਟਿਕਲੀ ਸ਼ੱਕ ਦੀ ਸੂਈ ਜਾਂਦੀ ਕਿਸੇ ਨਾ ਕਿਸੇ ਪਾਸੇ ਵੀ ਭਾਈ, ਕਿਉਂਕਿ ਇਹ ਤਾਂ ਸਾਡੀ ਹੈ ਹੀ ਨਹੀਂ, ਸਾਡੀ ਮਰਿਆਦਾ ਹੀ ਨਹੀਂ, ਸਾਡੇ ਤਾਂ ਜੀ ਕਹੋ ਜੀ ਕਹਾਓ, ਤੇ ਇਹ ਮਰਿਆਦਾ ਹੀ ਨਹੀਂ ਆਪਾਂ ਵੀ ਕਿਸੇ ਨੂੰ ਚੁਣੌਤੀਆਂ ਦਈਏ। ਜੇ ਨਾ ਵੀ ਕਿਸੇ ਨਾਲ ਜੁੜਦੀ ਹੋਵੇ ਤਾਂ ਆਟੋਮੈਟਿਕਲੀ ਹੋ ਹੀ ਜਾਂਦਾ ਵੀ ਸ਼ਾਇਦ ਵੀ ਕੋਈ ਕਿਸੇ ਪਾਸੇ ਤਾਰ ਜੁੜੀ ਹੋ ਆ।
ਪਰ ਨਵੇਂ ਪ੍ਰਧਾਨ ਸਾਹਿਬ ਨੇ ਨਾ ਇਹ ਦੋਸ਼ ਲਾਇਆ ਸੀਗਾ ਵੀ shiromani akali dal ਬਾਦਲ ਤੇ ਜਿਹੜਾ ਭਾਜਪਾ, ਉਹ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਾ ਕਰਾਉਣ ਵਾਸਤੇ ਰਲੇ ਹੋਏ ਨੇ।
giani harpreet singh ਕਹਿੰਦੇ ਵੀ ਹੁਣ ਦੱਸੇ, ਗ੍ਰੰਥੀ ਦੱਸੇਗਾ ਕਿ ਸਿਆਸਤ।
ਬਿਲਕੁਲ ਗਲਤ ਆ। ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਹਾਊਸ 'ਚ ਮਤੇ ਵੀ ਪਾ ਚੁੱਕੀ ਆ। shiromani akali dal ਵੀ ਇਹਦੇ ਲਈ ਲਗਾਤਾਰ ਯਤਨਸ਼ੀਲ ਰਿਹਾ। ਕਾਰਨ ਕੀ ਆ? ਕਾਰਨ ਇਹ ਆ ਕਿ ਇਹ ਕਿਉਂਕਿ ਸੈਂਟਰਲ ਐਕਟ ਆ, ਇਹ ਚੋਣਾਂ ਸੈਂਟਰ ਨੇ ਕਰਾਉਣੀਆਂ ਹੁੰਦੀਆਂ। ਇਹ ਪਹਿਲਾ ਮੌਕਾ ਨਹੀਂਗਾ, ਭਾਵੇਂ ਹੁਣ ਯੁੱਗ ਤਬਦੀਲ ਹੋ ਗਿਆ, ਪਹਿਲਿਆਂ ਮੌਕਿਆਂ 'ਚ ਵੀ ਇਦਾਂ ਹੀ ਹੁੰਦਾ ਰਿਹਾ ਕਿ ਅਠਾਰਾਂ ਅਠਾਰਾਂ ਸਾਲਾਂ ਬਾਅਦ ਚੋਣਾਂ ਹੋਈਆਂ। ਅਸੀਂ ਤਾਂ ਕਹਿੰਦੇ ਕਰਾਓ ਛੇਤੀ, ਪਰ ਇਹਦੇ ਵਿੱਚ ਹੁਣ ਤੁਹਾਨੂੰ ਮੈਂ ਹੋਰ ਤੁਹਾਡੇ ਧਿਆਨ 'ਚ ਲਿਆ ਦਿਆਂ, ਤਿੰਨ ਪਟੀਸ਼ਨਾਂ ਹਾਈ ਕੋਰਟ ਦੇ ਵਿੱਚ ਪਈਆਂ ਜੀ, ਚੋਣਾਂ ਤੁਰੰਤ ਕਰਵਾਈਆਂ ਜਾਣ। ਆ ਹਰਿਆਣਾ ਕਮੇਟੀ ਦੇ ਵਿੱਚ ਕਿਉਂਕਿ ਸਾਡੀਆਂ ਅੱਠ ਸੀਟਾਂ ਸੀ, ਤਿੰਨ ਪਾ ਕੇ ਗਿਆਰਾਂ, ਉੱਥੇ ਇਹਨੀ ਵੋਟਾਂ ਨਹੀਂ ਬਣਾਈਆਂ। ਕੁਝ ਮੈਂਬਰ ਨਾ ਕਹਿ ਲਵਾਂ, ਕੁਝ ਜਿਹੜੇ ਹਰਿਆਣੇ ਦੇ ਬੈਠੇ ਸੀਗੇ ਆਪਣੇ ਸਾਡੇ ਆਗੂ ਸਤਿਕਾਰਤ, ਉਹ ਹਾਈ ਕੋਰਟ ਮੂਵ ਹੋਇਆ ਵੀ ਸਾਨੂੰ ਜਾਂ ਤਾਂ ਇਹ ਅੱਠ ਡਿਲੀਟ ਕਰ ਦਿਓ, ਕਿਉਂਕਿ ਨੋਟੀਫਿਕੇਸ਼ਨ ਨਹੀਂ ਕੀਤੀ ਜਾ ਸਕਦੀ, ਅਮੈਂਡਮੈਂਟ ਕਰਕੇ ਅੱਠ ਡਿਲੀਟ ਕਰ ਦਿਓ ਤੁਸੀਂ, ਤੇ ਜਾਂ ਫਿਰ ਉਹਨਾਂ ਦੀਆਂ ਵੋਟਾਂ ਬਣਾਓ। ਉਹ ਹਾਈ ਕੋਰਟ ਨੇ ਕਿਹਾ ਜੀ ਵੀ ਹਾਂ, ਇਹਦੇ ਵਿੱਚ ਫਾਈਨਲ ਲਿਸਟ ਨਾ ਓਨਾ ਚਿਰ ਬਣਾਈ ਜਾਵੇ ਜਿੰਨਾ ਚਿਰ ਰਿਟ ਨਹੀਂ ਡਿਸਪੋਜ਼ ਆਫ ਹੁੰਦੀ। ਹੁਣ ਉੱਥੇ ਛੇ ਪਟੀਸ਼ਨਾਂ ਪਈਆਂ, ਜਿਨ੍ਹਾਂ ਦੇ ਵਿੱਚ ਮੈਂ ਹੁਣ ਕਿਸੇ ਦਾ ਨਾਂ ਨਹੀਂ ਲੈਣਾ, ਉਹਨਾਂ ਨੇ ਵੀ ਪਾਈਆਂ ਆ ਵੀ ਜਿਹੜੀਆਂ ਵੀ ਜੀ ਛੇਤੀ ਚੋਣਾਂ ਕਰਵਾਈਆਂ ਜਾਣ। ਹਾਈ ਕੋਰਟ ਫੈਸਲਾ ਕਰ ਦਊ ਕਿ ਸਾਨੂੰ ਕੋਈ ਦਿੱਕਤ ਨਹੀਂ, ਸੈਂਟਰ ਸਰਕਾਰ ਦੇ ਵੱਸ ਆ, ਉਹ ਕਰ ਦੇਣ। ਪਰ ਮੈਂ ਦੇਖਿਆ ਜਿੱਲੇ ਕਿਸੇ ਗੱਲ ਤੋਂ ਲਾਂਭੇ ਹੋਣਾ ਹੋਵੇ ਤਾਂ ਦੂਏ ਸਿਰ ਆਪਾਂ ਦੋਸ਼ ਮੜ੍ਹ ਦਿੰਦੇ ਆ ਵੀ ਤਾਂ ਕਿ ਹੋਵੇ ਵੀ ਜੀ ਉਹ ਦੂਜੇ ਨਹੀਂ ਕਰਵਾ ਰਹੇ। ਸ਼੍ਰੋਮਣੀ ਅਕਾਲੀ ਦਲ ਦਾ, ਸ਼੍ਰੋਮਣੀ ਕਮੇਟੀ ਦਾ ਤੇ ਯੋਗਦਾਨ ਹੀ ਕੋਈ ਨਹੀਂ। ਸੈਂਟਰ ਨੇ ਕਰਾਉਣੀ, ਜਸਟਿਸ ਸਾਰੋਂ ਸਾਹਿਬ ਨੇ ਲਿਸਟਾਂ ਵੀ ਬਣਾ ਲਈਆਂ, ਲਿਸਟਾਂ ਫਾਈਨਲ ਹੋਣ ਵਾਲੀਆਂ ਸੀ, ਹਾਈ ਕੋਰਟ ਨੇ ਰੋਕ ਲਾ ਦਿੱਤੀ, ਤੇ ਉਹਦੇ ਵਿੱਚ ਹੁਣ ਸਾਡਾ ਤਾਂ ਕੋਈ ਕਸੂਰ ਨਹੀਂਗਾ।
giani harpreet singh ਕਹਿੰਦੇ ਜੀ ਹੁਣ ਇੱਕ ਗ੍ਰੰਥੀ ਦੱਸੇਗਾ ਵੀ ਸਿਆਸਤ ਕਿੱਦਾਂ ਹੁੰਦੀ ਹੈ।
ਚਲੋ ਦੇਖੋ, ਇੱਕ ਸੌ ਪੰਜ ਸਾਲ ਦੀ ਪੁਰਾਣੀ ਪਾਰਟੀ ਆ ਤੇ ਇਹਦੇ ਵਿੱਚ ਬੜੇ ਆਗੂ ਆਏ ਆ ਤੇ ਬੜੇ ਆਗੂਆਂ ਨੇ ਫਿਰ ਸਾਰਿਆਂ ਨੇ ਚਲੇ ਜਾਣਾ।
ਧਾਮੀ ਸਾਹਿਬ, ਆਖਰੀ ਸਵਾਲ ਹੈ ਕਿ ਆਖਰੀ ਸਵਾਲ ਹੈ ਕਿ
ਕਾਨੂੰਨੀ ਤੌਰ ਤੇ ਕਹਿੰਦੇ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨਾਂ ਰੱਖਾਂਗੇ, ਕੀ ਉਹ ਰੱਖ ਸਕਦੇ ਜੀ?
ਤੁਸੀਂ ਆਖਰੀ ਬਾਅਦ ਚ ਕਰ ਲੈਣਾ, ਪਹਿਲਾਂ ਕਰੋ।
ਸ਼੍ਰੋਮਣੀ ਅਕਾਲੀ ਦਲ ਨਾਂ ਨਾਂ ਰੱਖ ਸਕਦੇ ਹੋ ਕਾਨੂੰਨੀ ਤੌਰ ਤੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਤਾਂ ਹੋਰ ਵੀ ਆ, ਵਾਰਸ ਪੰਜਾਬ ਦੇ ਵੀ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਆ, ਉਹ ਰੱਖ ਸਕਦੇ, ਰੱਖੀ ਜਾਂਦੇ ਸਾਰੇ ਹੀ, ਪਰ ਮਾਨਤਾ ਪ੍ਰਾਪਤ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਆ ਜਿਹਦੇ ਕੋਲ ਤੱਕੜੀ ਚੋਣ ਨਿਸ਼ਾਨ ਆ, ਉਹ ਹੀ ਅਕਾਲੀ ਦਲ ਇੱਕ ਹੈਗਾ।
ਅੱਗੇ ਲੱਗ ਗਿਆ ਹੋਰ ਹੈ, ਪਰ ਉਹ ਕਹਿੰਦੇ ਕਿ ਸਾਡਾ
ਉਹਦੇ ਨਾਲ ਆਪਾਂ ਜੋੜ ਦਿੰਨੇ ਨਾ ਭਾਵੇਂ, ਪਰ ਨਾਂ ਨਹੀਂ ਗਾ, ਉਹ ਇਕੱਲਾ ਸ਼੍ਰੋਮਣੀ ਅਕਾਲੀ ਦਲ ਆ। ਮੈਂ ਕਿਉਂਕਿ ਉਹ ਕੇਸ ਲੜਿਆ ਸਾਰਾ ਤੇ ਉਹ ਪ੍ਰੋਸੀਡਿੰਗਾਂ ਸਾਰੀਆਂ ਪੁਰਾਣੀਆਂ ਪਈਆਂ, ਤੇ ਇਕੱਲਾ ਸ਼੍ਰੋਮਣੀ ਅਕਾਲੀ ਦਲ ਆ। ਬਾਦਲ ਤਾਂ ਕਿਤੇ ਵੀ ਨਾ ਰਜਿਸਟਰਡ ਆ, ਨਾ ਬਾਦਲ ਅਕਾਲੀ ਦਲ, ਇਕੱਲਾ ਸ਼੍ਰੋਮਣੀ ਅਕਾਲੀ ਦਲ ਆ।
ਧਾਮੀ ਸਾਹਿਬ, ਸ਼੍ਰੋਮਣੀ ਕਮੇਟੀ ਨੇ ਜਥੇਦਾਰਾਂ ਦੇ ਕਾਰਜ ਖੇਤਰ, ਨਿਯੁਕਤੀ ਵਿਧੀ ਵਿਧਾਨ ਬਾਰੇ ਇੱਕ ਕਮੇਟੀ ਦਾ ਗਠਨ ਕੀਤਾ ਹੋਇਆ। ਹੁਣ ਕੱਲ ਨਵਾਂ ਜਿਹੜਾ ਅਕਾਲੀ ਦਲ ਬਣਿਆ, ਉਹਨਾਂ ਨੇ ਕਿਹਾ ਜੀ ਇੱਕ ਅਕਾਲ ਕਮੇਟੀ ਬਣਾਈ ਜਾਏਗੀ ਜਿਹੜੀ ਜਥੇਦਾਰਾਂ ਦੇ ਵਿਧੀ ਵਿਧਾਨ ਕਾਰਜ ਖੇਤਰ ਨਿਰਧਾਰਤ ਕਰੇਗੀ। ਕੀ ਸ਼੍ਰੋਮਣੀ ਕਮੇਟੀ ਤੋਂ ਇਲਾਵਾ ਕਿਸੇ ਹੋਰ ਅਕਾਲੀ ਦਲ ਨੂੰ ਜਾਂ ਕਿਸੇ ਸਿਆਸੀ ਪਾਰਟੀ ਨੂੰ ਅਧਿਕਾਰ ਹੈ?
ਦੇਖੋ, ਆਪਣੇ ਤੌਰ ਤੇ ਤਾਂ ਕੋਈ ਬੰਦਾ ਕਹੀ ਜਾਵੇ, ਅਸੀਂ ਆਉਂਦੇ ਦਿਨਾਂ 'ਚ ਮੈਂ ਮੀਟਿੰਗ ਵੀ ਸੱਦਣੀ ਆ, ਪੰਜ ਚਾਰ ਦਿਨ 'ਚ ਮੀਟਿੰਗ ਵੀ ਮੈਂ ਸੱਦ ਲਊਂਗਾ, ਪਰ ਇੱਕ ਹਰ ਇੱਕ ਚੀਜ਼ ਦਾ ਸਿਸਟਮ ਹੁੰਦਾ, ਇੱਕ ਕਾਨੂੰਨ ਨਾਲ ਚੱਲਦਾ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਨਾਲ ਚੱਲਦੀ ਆ, ਤੇ ਉਹਦੇ ਵਿੱਚ ਸਾਰੇ ਨਿਯਮ ਦਿੱਤੇ ਆ, ਤੇ ਨਿਯਮਾਂ ਦੇ ਨਾਲ ਨਾਲ ਆਪਾਂ ਸਮੇਂ-ਸਮੇਂ ਸਿਰ ਉਹਦੇ ਵਿੱਚ ਕੋਈ ਨਾ ਕੋਈ ਸੋਧਾਂ ਵੀ ਹੁੰਦੀਆਂ ਰਹੀਆਂ, ਤੇ ਏਕਾਧਿਕਾਰ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਜੇ ਬਾਹਰ ਕੋਈ ਬੰਦਾ ਕਹੀ ਜਾ ਮੈਂ ਇਦਾਂ ਕਰ ਦੂੰਗਾ, ਤੇ ਫਿਰ ਦੇਖ ਲਵੇ ਵੀ ਉਹਦਾ ਕਾਨੂੰਨੀ ਹੱਕ ਉਹ ਹੈਗਾ ਕਿ ਨਹੀਂ।
ਪ੍ਰਧਾਨ ਜੀ, ਉੱਨੀ ਸੌ ਪੱਚੀ ਐਕਟ ਦੀ ਆਪਾਂ ਗੱਲ ਕਰਦੇ ਹਾਂ, ਉੱਨੀ ਸੌ ਪੱਚੀ ਐਕਟ ਨੂੰ ਵੀ ਇਹ ਸੌ ਸਾਲ ਹੋਣ ਜਾ ਰਹੇ ਆ। ਆਪਾਂ ਇਹਦੀ ਵੀ ਕੋਈ ਸ਼ਤਾਬਦੀ ਮਨਾਵਾਂਗੇ ਕਿ ਨਹੀਂ ਮਨਾਵਾਂਗੇ? ਕੋਈ ਦਿਨ ਤਿਉਹਾਰ
ਇਹ ਤਾਂ ਆਪਾਂ ਸੌ ਸਾਲ ਮਨਾ ਚੁੱਕੇ ਪਹਿਲਾਂ, ਚੇਤਾ ਭੁੱਲ ਗਿਆ ਤੁਹਾਨੂੰ।
ਨਹੀਂ, ਜਿਹੜਾ ਐਕਟ ਦੀ ਗੱਲ ਆ ਉੱਨੀ ਸੌ ਪੱਚੀ ਦੀ ਆਪਾਂ ਦੋ, ਪਰ ਹੁਣ ਉੱਨੀ ਸੌ ਪੱਚੀ ਦੀ ਗੱਲ ਕਰਦੇ ਆ ਨਾ ਜੀ, ਐਕਟ ਦੀ ਗੱਲ ਕਰਦੇ ਆ, ਸੰਵਿਧਾਨ ਸਾਡਾ ਉੱਨੀ ਸੌ ਪੱਚੀ ਚ ਲਾਗੂ ਹੋ ਗਿਆ
ਉੱਨੀ ਸੌ ਵੀਹ 'ਚ ਆਪਾਂ ਮਨਾ ਕੇ ਹਟੇ ਅਕਾਲੀ। ਨਹੀਂ ਨਹੀਂ, ਦੇਖੋ, ਇਹ ਬੇਨਤੀ ਬੇਨਤੀ ਸੁਣ ਲਓ, ਬੇਨਤੀ ਸੁਣ ਲਓ, ਬੇਨਤੀ ਸੁਣ ਲਓ।
ਐਕਟ ਦੀ ਥੋੜੀ ਬਣਾਉਣੀ ਆ, ਐਕਟ
ਹੁੰਦੀ ਹੈ।
ਐਕਟ ਦੀ
ਇਹ ਪੰਜ ਸਾਲ ਐਡਹੌਕ ਕਮੇਟੀ ਚੱਲੀ ਆ, ਉੱਨੀ ਸੌ ਪੱਚੀ 'ਚ ਐਕਟ ਬਣਿਆ
ਹਾਂਜੀ,
ਐਕਟ ਐਕਟ
ਮੈਂ
ਤੇ ਉੱਨੀ ਸੌ ਛੱਬੀ ਇਹਦੀ ਪਹਿਲੀ ਚੋਣ ਹੋਈ ਆ, ਤੇ ਆਪਾਂ ਸੌ ਸਾਲਾ ਉੱਨੀ ਸੌ ਵੀਹ 'ਚ ਬਣਾਇਆ।
ਹਾਂਜੀ
ਪ੍ਰਧਾਨ ਜੀ, ਜਦੋਂ ਤੁਸੀਂ ਸੱਤ ਮੈਂਬਰੀ ਕਮੇਟੀ ਤੋਂ ਅਸਤੀਫਾ ਦਿੱਤਾ ਸੀ, ਉਹਦਾ ਤੁਸੀਂ ਕਹਿ ਰਹੇ ਕਿ ਇਹ ਲੋਕ ਇਕਜੁੱਟਤਾ ਨਹੀਂ ਹੋਣ ਦਿੰਦੇ ਸੀ, ਕਿ ਉਹ ਕਿਰਦਾਰਾਂ ਦਾ ਨਾਂ ਦੱਸੋਗੇ ਕਿ ਕਿਹੜੇ ਕਿਹੜੇ ਲੋਕ ਸੀ ਜਿਹੜੇ ਕਹਿੰਦੇ ਸੀ ਕਿ ਇੱਕ ਮੁੱਠ ਨਾ ਹੋ?
ਮੈਂ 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 ਦੇਖੋ, ਇਹ ਆਪਾਂ ਇਦਾਂ ਥੱਲੇ ਨੂੰ ਨਾ ਜਾਈਏ, ਕਿਉਂਕਿ ਇਹ ਮੇਰਾ ਨਾਂ ਸੁਭਾਅ ਹੀ ਆ ਇਦਾਂ ਦਾ, ਕਈ ਵਾਰ ਕਹਿੰਦੇ ਧਾਮੀ ਨਰਮ, ਪਰ ਮੈਂ ਸਖਤ ਵੀ ਹਾਂ, ਕਿਉਂਕਿ ਜਿਹੜੇ ਮੇਰੇ ਵੀਰ ਆ ਸਤਿਕਾਰਯੋਗ ਸਾਰੇ, ਮੈਂ ਬੇਨਤੀ ਨਿਮਰਤਾ ਸਹਿਤ ਉਦਣ ਬਾਬੇ ਬਕਾਲੇ ਵੀ ਕੀਤੀ ਸੀ, ਅੱਜ ਵੀ ਕਰਦਾ ਕਿ ਕੌਮ ਇੱਕ ਥਾਂ ਸਾਰੀ ਇਕੱਠੀ ਹੋਵੇ, ਚੁਣੌਤੀਆਂ ਬਹੁਤ ਵੱਡੀਆਂ ਆ। ਆਪਾਂ ਇਦਾਂ ਖੇਰੂ ਖੇਰੂ ਹੋ ਕੇ ਪੰਥਕ ਸ਼ਕਤੀ ਜਿਹੜੀ ਆ ਉਹਨੂੰ ਕਮਜ਼ੋਰ ਨਾ ਕਰੀਏ। ਤੇ ਮੇਰੇ ਜਿਹੜੇ ਵੀਰ ਮੇਰੇ ਨਾਲ ਸੀ ਉਹਨਾਂ ਨੂੰ ਪਤਾ ਹੀ ਆ ਸਾਰਾ ਕੁਝ।
ਪ੍ਰਧਾਨ ਜੀ, ਕੁਛ ਡੈਲੀਗੇਟਾਂ ਦੀ ਜਿਹੜੀ ਆਪਣੀ
ਧਾਮੀ ਸਾਹਿਬ, ਇੱਕ ਧਾਮੀ ਸਾਹਿਬ ਇੱਕ ਮਸਲਾ ਸੀਗਾ, ਜਿਵੇਂ ਤੁਸੀਂ ਦੇਖਿਆ ਕਿ ਹਰਪ੍ਰੀਤ ਸਿੰਘ ਹੋਰੀ ਜਿੰਨਾ ਚਿਰ ਜਥੇਦਾਰ ਰਹੇ ਓਨਾ ਚਿਰ ਸਾਰਾ ਕੁਝ ਠੀਕ ਸੀਗਾ। ਜਦੋਂ ਆਪਣੀ ਕੁਰਸੀ ਤੇ ਗੱਲ ਆਉਂਦੀ ਹੈ, ਇਹ ਕਿਹੋ ਜਿਹਾ ਕਿੱਥੋਂ ਇਹਨਾਂ ਨੂੰ ਇਨਸਟਰਕਸ਼ਨ ਮਿਲਦੀ ਹੈ? ਚਾਹੇ ਅਸੀਂ ਰਘਬੀਰ ਸਿੰਘ ਹੋਰਾਂ ਦੀ ਗੱਲ ਕਰ ਲਈਏ, ਉਹ ਵੀ ਕੋਰਟ ਦੇ ਵਿੱਚ ਚਲੇ ਜਾਂਦੇ ਨੇ ਆਪਣੀ ਗੱਦੀ ਬਚਾਉਣ ਖਾਤਰ, ਜਥੇਦਾਰ ਲੱਥ ਜਾਂਦੇ ਨੇ ਜਿਹੜੇ ਹਰਪ੍ਰੀਤ ਸਿੰਘ ਹੋਰੀ, ਉਹ ਵੀ ਜਾ ਕੇ ਉਹਨਾਂ ਨੂੰ ਵੀ ਕੋਈ ਪਾਵਰਾਂ ਯੂਜ਼ ਕਰ ਲੈਂਦੀਆਂ ਨੇ।
ਮੀਟਿੰਗ ਚੱਲਦੀ, ਬਾਅਦ ਚ ਕਰਦਾ ਗੱਲ, ਮੀਟਿੰਗ ਚੱਲਦੀ।
ਕਿ ਇਹ ਕੌਣ ਸਲਾਹਾਂ ਕੌਣ ਦੇ ਰਿਹਾ?
ਇਹ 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 ਉਹਨਾਂ ਤੁਸੀਂ ਸਿੰਘ ਸਾਹਿਬਾਂ ਨੂੰ ਉਹਨਾਂ ਨੂੰ ਪੁੱਛੋ, ਉਹਨਾਂ ਸਵਾਲ ਦਾ ਜਵਾਬ ਦੇ, ਉਹ
ਤੁਸੀਂ ਬਾਖੂਬੀ ਜਾਣਦੇ ਹੋ, ਕੌਣ ਸਲਾਹਾਂ ਦੇ ਰਿਹਾ ਜੀ ਉਹਨਾਂ ਨੂੰ? ਉਹ ਤਾਂ ਡਰਦੇ ਤੌਰ ਤੋਂ ਨਹੀਂ ਬੋਲਦੇ ਜੀ।
ਇਹ ਗਿਆਨੀ ਹਰ ਜਿਹੜੇ giani harpreet singh
ਸਵਾਲ ਤੋਂ ਜਵਾਬ ਦੇਣਗੇ।
ਦੇਖ ਪ੍ਰਧਾਨ ਜੀ, ਇਸ ਕਮੇਟੀ ਦੇ ਵਿੱਚ ਦੋ ਪ੍ਰਧਾਨ ਸਨ, ਇੱਕ ਆਪ ਜੀ ਤੇ ਇੱਕ ਬਡੂੰਗਰ ਸਾਹਿਬ।
ਉਹਨਾਂ ਨੇ।
ਦੋਨੇ ਚੁੱਪ ਕਰਕੇ ਪਾਸੇ ਹੋ ਗਏ।
ਅੱਜ ਆਪ ਜੀ ਜੋ ਕੁਝ ਦੱਸ ਰਹੇ ਹੋ, ਜੋ ਹਾਲਾਤ ਆਪਨੇ ਮਹਿਸੂਸ ਕੀਤੇ, ਆਪ ਬਾਹਰ ਹੋ ਗਏ, ਲੇਕਿਨ ਇਹ ਜਿਹੜੀ ਇੰਨੀ ਇੱਕ ਮਹੀਨੇ ਡੇਢ ਮਹੀਨੇ ਦੀ ਲੰਬੀ ਚੁੱਪ ਹੈ ਆਪ ਜੀ ਦੀ, ਖਾਮੋਸ਼ੀ ਹੈ, ਕੀ ਇਹ ਵੀ ਕਿਤੇ ਉਸ ਕਮੇਟੀ ਨੂੰ ਨਵਾਂ ਧੜਾ ਖੜਾ ਕਰਨ ਦੇ ਲਈ ਜ਼ਿੰਮੇਵਾਰ ਨਹੀਂ?
ਨਹੀਂ, ਬਿਲਕੁਲ ਨਹੀਂ। ਸਰਦਾਰ ਨਰਿੰਦਰ ਸਿੰਘ, ਬਿਲਕੁਲ ਨਹੀਂ। ਦੇਖੋ, ਮੈਂ ਇੱਕ ਬੇਨਤੀ ਕਰਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਅਸਤੀਫਾ ਦਿੱਤਾ।
ਕਿਉਂਕਿ ਤੁਸੀਂ ਇਤਿਹਾਸ ਦਾ ਇੱਕ ਚੈਪਟਰ ਜਿਹੜਾ ਉਹ ਆਪਣੇ ਨਾਲ ਜੋੜੀ ਬੈਠੇ ਹੋ।
ਬੇਨਤੀ ਸੁਣ ਬੇਨਤੀ ਸੁਣ ਲਓ, ਬੇਨਤੀ ਸੁਣ ਲਓ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ। ਐਗਜ਼ੈਕਟਿਵ ਦੇ ਆ ਮੈਂਬਰ ਸਾਥੀ ਮੇਰੇ ਬੈਠੇ ਨਹੀਂ, ਅਸਤੀਫਾ ਉਹ ਰਿਜੈਕਟ ਕਰ ਦਿੱਤਾ। ਮੈਂ ਵਾਪਸ ਨਹੀਂ ਲਿਆ, ਰਿਜੈਕਟ ਕਰ ਦਿੱਤਾ। ਤੇ ਮੈਂ ਜਥੇਦਾਰ ਸਾਹਿਬ ਨੂੰ ਉੱਥੇ ਆਪਣਾ ਉਹ ਵੀ ਅਸਤੀਫਾ ਦੇ ਕੇ ਆਇਆ ਸੀ। ਉਹ ਉੱਥੇ ਫੈਸਲਾ ਕਰ ਦਿੰਦੇ ਜੋ ਸੀ, ਤੇ ਮੈਂ ਕਿਤੇ ਬਾਹਰ ਥੋੜ੍ਹਾ ਕਿਤੇ ਜਾਣਾ ਸੀਗਾ।
ਅੱਜ ਕੋਈ ਕਹਿ- ਪ੍ਰਧਾਨ ਜੀ, ਅੱਜ ਕੋਈ ਕਹਿਣਾ ਚਾਹੋਗੇ ਉਹਨਾਂ ਨੂੰ? ਪ੍ਰਧਾਨ ਜੀ, ਅੱਜ ਉਸ ਕਮੇਟੀ ਉਹਨਾਂ ਨੂੰ, ਧੜੇ ਨੂੰ ਕੁਝ ਕਹਿਣਾ ਚਾਹੋਗੇ?
ਕਲਕੱਤੇ ਕਲਕੱਤੇ ਦੇ ਸਵਾਲ ਮੈਂ ਤੁਹਾਡਾ ਵਿਸ਼ੇਸ਼ ਕਰਕੇ।
ਮੈਂ ਤਾਂ ਤੁਹਾਡੇ ਨੂੰ ਇੱਕੋ ਬੇਨਤੀ ਕਰੂੰਗਾ ਕਿ ਸਾਰਾ ਕੁਝ ਆਪਾਂ ਛੱਡੀਏ, ਈਗੋਆਂ ਦੀਆਂ ਲੜਾਈਆਂ ਨਹੀਂ ਕੋਈ ਵੀ, ਕਿਉਂਕਿ ਉਹ ਆਪਣੇ ਆਪ ਨੂੰ ਹੁਣ ਸਿਧਾਂਤਕ ਕਲੇਮ ਕਰਨ ਲੱਗ ਪਏ ਆ।
ਨਿੱਜੀ ਲੜਾਈ ਹੈ ਜੀ ਇਹ ਲੱਗ
ਤੇ ਜਿਹੜਾ ਆ ਹੁਣ ਆਇਆ ਸੀ ਸਿੰਘ ਸਾਹਿਬ ਦਾ ਆਦੇਸ਼ ਨਵਾਂ, ਉਹ ਤੁਸੀਂ ਸਾਰੇ ਮੇਰੇ ਤੋਂ ਜ਼ਿਆਦਾ ਜਾਣਦੇ, ਮੈਂ ਤਾਂ ਪੜਚੋਲਾਂ 'ਚ ਹਾਲੇ ਬਾਹਲੇ ਪਿਆ ਨਹੀਂਗਾ।
ਇੱਕ ਮਿੰਟ ਯਾਰ, ਇੱਕ ਮਿੰਟ।
ਤੇ ਉਹ ਸਾਰੀ ਗੱਲ ਹੁਣ ਤਕਰੀਬਨ ਸਾਫ਼ ਹੋ ਗਈ। ਹਾਲੇ ਵੀ ਮੈਂ ਕਹਿੰਦਾ ਭਈ ਏਕੇ ਦੇ ਵਿੱਚ ਇਹ ਬਲ ਹੁੰਦਾ ਆ, ਪਰ ਏਕਾ ਏਕਾ ਅਧਿਕਾਰ ਕਰਕੇ ਨਹੀਂ ਹੁੰਦਾ। ਏਕਾ ਤਾਂ ਹੁੰਦਾ ਜੇ ਮਨੋਂ ਕਰੀਏ। ਤੇ ਜੇ ਏਕਾ ਅਧਿਕਾਰ ਆ ਵੀ ਮੇਰੀ ਆਹ ਸ਼ਰਤ ਆ, ਤੇਰੀ ਆਹ ਸ਼ਰਤ ਆ, ਇਦਾਂ ਨਹੀਂ ਹੁੰਦੀ ਗੱਲ। ਗੁਰੂ ਸਾਹਿਬ ਕਿਰਪਾ ਕਰਨ, ਕੋਈ ਹੋਰ ਗਾਹਾਂ ਸਮਾਂ ਆ ਜਾਊਗਾ, ਉਹ ਚ ਇਕੱਠੇ ਹੋ ਜਾਣਗੇ।